ਕੀ ਕਿਸ ਤਰ੍ਹਾਂ ਚਾਹ ਉਹ ਕੀ ਇਹਦੇ ਵਿੱਚ ਅਪਡੇਟ ਹੈ ਕੱਲ ਨੂੰ ਮੇਰੇ ਭਾਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਗਾਂਗਵੇਜ ਕਿ ਉਹ ਜ ਇੱਕ ਬੰਦਾ ਜਿਹਦਾ ਨਾਮ ਕੇ ਕਮਲਦੀਪ ਸਿੰਘ ਔਰ ਪਠਾਨਾ ਬਰਦਾਸਪੁਰ ਦਾ ਰਹਿਣ ਵਾਲਾ ਔਰ ਆਦਿ ਆ ਪਿੰਡ ਦੇ ਜਿਹੜਾਤਾ ਚਲਦਾ ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਸੇ ਜੋ ट्रांजैक्शन ਕਰ ਰਿਹਾ ਉੱਥੇ ਜਾਲੀ ਗਾਰੰਟੀ ਯੂਜ਼ ਕਰ ਰਿਹਾ ਕੁਇਸਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲ ਉਸ ਵੇਲੇ 5-500 ਦੇ 7 ਨੋਟ ਮਿਲੇ ਮੀਨਸ 3500 ਰੁਪਏ ਦੇ ਬਲੋਂ ਜਾਲੀ ਮਿਲੇ ਜਿਸ ਤੇ ਐਫਆਈਆਰ ਦਰਜੇ ਕਰ ਲਈ ਆਪਾਂ 89 ਐਫਆਈਆਰ ਨੰਬਰ ਔਰ 179 180 ਬੀਐਨ ਐਸ ਕੈਸ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਉਂਟਰਫੀਟ ਕਰੰਸੀ ਹੈ ਇਹ ਨਿਰਮਲ ਸਿੰਘ ਵਾਸੀ ਬਸੰਤਕੌਰ थाना சூரਤਮਲੀਆਂ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਵਿੱਚ ਪੈਂਦਾ ਹੈ ਉਹਦੇ ਕੋਲੋਂ ਇਹ ਲੈ ਕੇ ਆਇਆ ਸੀ ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ ਜਿੱਦਾਂ ਰੀਸੈਂਟਲੀ ਇਹ 90 ਲੱਖ ਰੁਪਏ ਲੈਂਦਾ ਸੀ ਤੇ ਉਹਨੂੰ ਇਸ ਨੇ 30 ਲੱਖ ਰੁਪਇਆ 30 ਹਜ਼ਾਰ ਰੁਪਇਆ ਦੇਣਾ ਹੁੰਦਾ ਸੀ ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ ਸੋ ਇਸ ਲਾਜ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ ਸੋ ਇਸ ਇਨਫੋਰਮੇਸ਼ਨ ਦੇ ਆਪਾਂ ਅੱਜ ਟੀਮ ਸਾਡੀ ਨੇ ਸਾਡੀ ਨੇ ਦਰਗਲੇ ਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ ਇਹਦਾ ਨਾਮ ਜਿਹੜਾ ਜਨਪਲ ਸਿੰਘ ਹੈਗਾ ਇਹ ਪਹਿਲਾਂ ਇਹਨਾਂ ਦੀ ਧੁੰਨਾਂ ਦੀ ਬੁਲਾਕਾ ਜਿਹੜੀ ਜੇਤ ਹੋਈ ਸੀ ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ ਸੋ ਇਸ ਨਿਰਮਲ ਸਿੰਘ ਕੋਲੋਂ ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿੰਦਾ ਹੈ ਇਹਦੇ ਕੋਲੋਂ ਸਾਨੂੰ 2 ਲੱਖ ਰੁਪਇਆ ਕਾਉਂਟਰਫੀਟ ਕਰੰਸੀ ਜਿਹੜੀ ਆ ਉਹ ਰਿਕਵਰ ਹੋ ਚੁਕੀ ਹੈ ਸੋ ਇਸ ਦੇ ਪਿੱਛੇ ਕੁਝ ਆਪਾਂ ਇਨਕੈਰੋਗੇਸ਼ਨ ਕਰ ਰਹੇ ਆਂ ਇਹ ਕਰੰਸੀ ਜਿਹੜੀ ਕੌਂਟਰਪੇਟ ਕਰੰਸੀ ਹੈ ਇਹਦਾ origin ਹੋਰ ਪਿੱਛੇ ਹੈ ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਹੁਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਣੀਆਂ ਵੀ ਕੌਂਟਰਪੇਟ ਕਰੰਸੀ ਦੇ ਨਾਲ